ਇਹ ਫਾਰਮ 'ਚ ਪਲੂਨ ਨੇ ਨੇ ਸਤਾਈ ਕਿਲੋ ਦੁੱਧ ਪਾਇਆ।
ਗੈਪ ਵੀ ਬੜਾ ਕਮਾਲ ਦਾ ਤੇ ਯਾਰ ਵੱਛੀ ਵੀ ਬਾਹਲੀ ਕਮਾਲ ਦੀ ਆ ਹਰੇਕ ਪੱਖ ਤੋਂ।
ਪੂਰੇ ਕਮਾਲ ਦੀ ਆ, ਸਾਰੇ ਪਾਸੇ ਪਲੱਸ ਪੁਆਇੰਟ ਹੈ ਵੀਰੇ।
ਠੀਕ ਹੈ ਗੱਲ। ਵੀ ਸੱਜਣੋ, ਗਾਵਾਂ ਚਾਰ ਲੱਗਿਆਂ ਦਿਖਾਉਣ ਪਹੁੰਚੇ ਹੋਏ ਆ ਡੋਗਰ ਡੈਰੀ ਫਾਰਮ ਤੇ ਬਾਈ ਕਰਨ ਕੋਲੇ, ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਤਾਜ਼ੀਆਂ ਸੂਈਆਂ, ਦੰਦੋਂ ਖੀਰੀ, ਦੋ ਦੰਦ ਤੇ ਛੇ ਦੰਦ। ਦੰਦਾਂ 'ਚ ਹੀ ਨੇ ਪਸ਼ੂ ਸਾਰੇ, ਕੁਆਲਿਟੀ ਵਾਲੇ ਨੇ, ਫਾਰਮ ਦੀਆਂ ਵੈੜਾਂ ਨੇ। ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਕਰਾ ਦਾਂਗੇ ਵੀਡੀਓ ਦੇ ਵਿੱਚ। ਤਿੰਨ ਸੂਈਆਂ ਤੇ ਇੱਕ ਗੱਭਣ, ਗੱਲਬਾਤ ਕਰਨਾ ਨਾ ਕਰਾ ਦਾਂਗੇ। ਆਇਆ ਕਰਨੇ ਫਿਰ, ਆਇਆ ਕਰੀ ਇੱਧਰਲੇ ਪਾਸੇ, ਇੱਥੋਂ ਕਰਾਂਗੇ ਸ਼ੁਰੂ। ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ। ਕਾਇ ਘੰਟਿਆਂ ਚ ਵੇਚ ਦੇਣਾ?
ਇਹਦਾ ਬਾਬੇ ਦੀ ਕਿਰਪਾ ਹੈ, ਵਿਕ ਜਾਂਦਾ ਸਾਫ ਸੁਥਰਾ ਮਾਲ ਤਾਂ ਉਹਦੀ ਵਿਕ ਜਾਂਦਾ ਵੱਡੇ ਭਾਈ, ਕੁਆਲਿਟੀ ਵਾਲੀ ਚੀਜ਼
ਠੀਕ ਆ, ਠੀਕ ਠੀਕ ਹੈ ਗੱਲ। ਕੁਆਲਿਟੀ ਵਾਲੀ ਚੀਜ਼ ਵਿਕਦੀ ਆ ਤੇ ਮੇਨ ਗੱਲ ਹੁੰਦਾ ਸੱਜਣਾ ਇਮਾਨਦਾਰੀ ਵਾਲਾ ਸਿਸਟਮ ਆ।
ਮੰਨ
ਇਹ ਸੱਜਣ ਦਾ ਇਹ ਮੰਨ ਸਕਦੇ ਆ ਵੀ ਯਾਰ ਕਦੇ ਕਦੇ ਵੀ ਸ਼ਿਕਾਇਤ ਨਹੀਂ ਆਈ ਕਿਸੇ ਵੀ ਭਰਾ ਦੀ।
ਵੀ ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਜਿੱਦਾਂ ਦੀ ਕੁਆਲਿਟੀ ਹੁੰਦੀ ਹੈ, ਜਿੰਨਾ ਕੁ ਦੁੱਧ ਹੁੰਦਾ, ਬਾਈ ਜੈਨੂਅਨ ਜਾਣਕਾਰੀ ਦਿੰਦਾ ਬਿਲਕੁਲ।
ਉਨੇ ਕੀ ਦੱਸਦੇ ਆਪਾਂ।
ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ
ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ ਹਨਾ।
ਉਨਤਾਲੀ ਜ਼ੀਰੋ। ਹਾਂਜੀ ਹਾਂਜੀ, ਇੱਥੋਂ ਕਰ ਲਓ ਗੱਲ।
ਸ਼ੁਰੂ ਇੱਥੋਂ ਕਰ ਲਈਏ। ਪਹਿਲਾਂ ਗਰੀ ਕੱਦ ਦਾ ਕਰਾ ਦੀ ਆਈਡੀਆ ਨਾਲ ਖੜ ਕੇ ਤੇ ਦੰਦਾਂ 'ਚ
ਖੀਰੀ ਹੈ ਵੀਰੇ ਮੂੰਹੋਂ, ਇਹ ਦੰਦਾਂ 'ਚ ਜਮਾ ਖੀਰੀ ਹੈ। ਖੀਰੀ ਬੱਚੀ ਦਾ ਕੱਦ ਦੇਖ ਲੈ,
ਆ ਕੱਦ ਬਹੁਤ ਹੈ ਨਾ, ਕੱਦ ਦੇ ਨਾਲ ਨਾਲ ਲੇਵੇ ਦੀ ਕੁਆਲਿਟੀ ਵੀ ਸ਼ਾਨਦਾਰ ਹੈ।
ਕੱਦ ਕੱਲਾ ਕੱਲਾ ਕੱਦ ਕੱਲਾ ਕੱਦ ਨਹੀਂ ਹੈਗਾ, ਕੱਲਾ ਕੱਦ ਨਹੀਂ ਹੈਗਾ, ਆਰਡਰ ਦੀ ਕੁਆਲਿਟੀ ਦੇਖ।
ਠੀਕ ਹੈ, ਠੀਕ ਹੈ ਗੱਲ।
ਇਹ ਬੱਚੀ ਤੋਂ ਬੈਠਿਆ ਨਹੀਂ ਜਾਂਦਾ ਸੀ, ਰਾਤ ਬੱਚੀ ਸੂਈ ਹੈ ਦੋ ਢਾਈ ਵਜੇ, ਦੋ ਢਾਈ ਵਜੇ ਸੂਈ ਹੈ, ਲਗਭਗ ਛੇ ਵਜੇ ਜੇਰ ਪੈ ਗਈ, ਜੇਰ ਦੀ ਓਕੇ ਹੈ।
ਆਰਡਰ ਦੀ ਕੁਆਲਿਟੀ ਤੋਂ ਲਾ ਕੇ ਫੇਸ ਕੁਆਲਿਟੀ ਤੱਕ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਬੱਚੀ ਤੋਂ ਬੈਠਿਆ ਨਹੀਂ ਜਾਂਦਾ ਸੀ, ਹੌਲੀ ਕਰਤੀ ਆ ਦੇਖ।
ਠੀਕ। ਕਿੰਨਾ ਕੁ ਬੋਲਾ ਕੱਢਤਾ?
ਲਗਭਗ ਵੀਰੇ ਪੰਜ ਕਿਲੋ।
ਪੰਜ ਕਿਲੋ ਦੇ ਲਗਭਗ।
ਹਾਂਜੀ, ਬੱਚਾ ਵੀ
ਤੋਰ ਖੋਲ ਕੇ ਕਿੰਨਾ ਕੁ ਦੁੱਧ ਪਾ ਸਕਦੇ ਕਰਨੇ ਇਹ?
ਦੁੱਧ ਵੱਡੇ ਭਾਈ ਇਹ ਪਾ ਦੂ, ਜਿਹੜੇ ਹਿਸਾਬ ਨਾਲ ਇਹਦੀ ਸੰਭਾਲ ਹੋ ਗਈ, ਖੀਰੀ ਸੂਈ ਹੈ ਨਾ, ਇਹਨੇ ਪੱਚੀ ਤੋਂ ਪਲੱਸ ਪਲੱਸ ਬੜੇ ਆਰਾਮ ਨਾਲ ਘੱਟੋ ਘੱਟ ਪੱਚੀ ਤੋਂ ਦੁੱਧ ਦੇਣਾ ਇਹਨੇ, ਵੱਧ ਬੇਸ਼ੱਕ ਦੇ।
ਠੀਕ ਹੈ, ਠੀਕ ਹੈ ਗੱਲ। ਤੇ ਸੀਮਨ ਤਾਂ ਨਹੀਂ ਪਤਾ ਕਿਹੜੇ ਦੀ ਆ?
ਨਹੀਂ ਸੀਮਨ ਆਪਾਂ ਪੁੱਛ ਕੇ ਦੱਸ ਦਾਂਗੇ।
ਠੀਕ ਹੈ ਗੱਲ। ਸੀਮਨ ਬਾਈ ਕਹਿੰਦਾ ਪੁੱਛ ਕੇ ਦੱਸ ਦਿਆਂਗੇ, ਉਦਾਂ ਬਣਾਉਣ ਵਾਲਾ ਸਿਸਟਮ ਨਹੀਂ ਹੈਗਾ, ਪਰ ਆਰਡਰ ਦੀ ਬਹੁਤ ਸਾਫ਼ ਸੁਥਰੀ ਕਹਿ ਸਕਦੇ, ਬਹੁਤ ਕਮਾਲ ਦੀ ਆ।
ਸਾਫ ਸੁਥਰੀ ਹੈ, ਖੀਰੀ ਬੱਚੀ ਹੈ ਯਾਰ, ਖੀਰੀ ਦੇ ਬੱਚੀ ਦਾ ਕੱਦ ਦੇਖ ਲੈ,
ਕੱਦ ਵੀ ਫੁੱਲ ਆ ਗਿਆ ਤੇ ਬਾਕੀ ਯਾਰ ਤੋਰਾ ਵੀ ਬੜਾ ਕਮਾਲ ਦਾ ਕਰਦੀ ਆ। ਤੇ ਰੈਲੀ
ਕੱਲਾ ਕੱਦ ਨਹੀਂ ਹੈਗਾ, ਸਾਰੇ ਪਾਸੇ ਹੈ ਬਰੀਡ ਕੁਆਲਿਟੀ,
ਤੇ ਰੈਲੀ ਥੱਲਿਓਂ ਦੱਸੀ ਜਾਂਦੇ ਆ ਬਾਈ ਨੇ ਕਰੀ ਹੋਈ ਆ। ਇਹ ਇੱਥੇ ਰੋਕ ਲਾ ਤੇਰੇ ਵਾਲੇ ਪਾਸੇ ਖੜਾ ਕੇ, ਇਹ ਇੱਥੇ ਜੇ ਖੜਾ ਲਾ, ਇੱਥੋਂ ਇੱਥੋਂ ਮਾਰੀ ਗਰੀ ਆਰਡਰ ਤੇ ਕੈਮਰਾ।
ਕੱਲਾ ਕੱਦ ਨਹੀਂ ਹੈਗਾ, ਆਰਡਰ ਦੀ ਕੁਆਲਿਟੀ ਦੇਖ ਖੀਰੀ ਬੱਚੀ ਦੀ,
ਠੀਕ ਹੈ ਗੱਲ। ਇਹ ਕਰਦੇ ਕਰਦੇ ਐ ਨੂੰ ਕਰ ਲੈ, ਇਹ ਇੱਥੋਂ ਦਿਖਾ ਦੇ ਤੇ ਇੱਧਰ ਇੱਧਰ ਨੂੰ ਕਰ ਲਾ ਫੇਸ, ਇੱਥੋਂ ਇੱਥੋਂ ਕਰਾ ਦੀ ਗੈਰੀ ਚੈੱਕ।
ਫੇਸ ਕੁਆਲਿਟੀ ਦੇਖ ਬੱਚੀ ਦੀ
ਠੀਕ ਹੈ ਗੱਲ। ਤੇ ਘੋੜੀ ਵਾਲਾ ਸਿਸਟਮ ਹੀ ਆ ਨਾ, ਕੱਦ ਆ ਗਿਆ ਫੁੱਲ ਤੇ ਲੰਬੀ ਵੀ ਫੁੱਲ ਆ ਤੇ ਸਟੇਟ ਆ ਗਈ ਬਿਲਕੁਲ ਹਨਾ।
ਵੀਰੇ, ਚੰਗੀ ਚੰਗੀ ਸੰਭਾਲ ਨਾਲ ਪੈਦਾ ਹੋਈ ਹੋਈ ਹੈ, ਚੰਗੀ ਸਾਂਭ ਨਾਲ ਤਿਆਰ ਹੋਈ ਹੋਈ ਹੈ ਬੱਚੀ।
ਠੀਕ ਹੈ। ਤੇ ਇੱਥੋਂ ਕਰੀ ਗੈਪ ਦਿਖਾ ਦੀ ਗਾਂ ਵਾਲੇ ਥਣ ਤੋਂ ਪਛਾਣ ਵਾਲੇ ਥਣ ਦਾ।
ਗਿੱਠ ਗਿੱਠ ਦਾ ਫਰਕ ਹੈ ਵੀਰੇ, ਥਣਾਂ ਦਾ ਗੈਪ ਗਿੱਠ ਗਿੱਠ ਦਾ,
ਗੈਪ ਵੀ ਬੜਾ ਕਮਾਲ ਦਾ ਤੇ ਯਾਰ ਵੱਛੀ ਵੀ ਬਾਹਲੀ ਕਮਾਲ ਦੀ ਆ ਹਰੇਕ ਪੱਖ ਤੋਂ।
ਪੂਰੇ ਕਮਾਲ ਦੀ ਆ, ਸਾਰੇ ਪਾਸੇ ਪਲੱਸ ਪੁਆਇੰਟ ਹੈ ਵੀਰੇ।
ਠੀਕ ਹੈ ਗੱਲ। ਤੇ ਬਾਕੀ ਤੋਰਾ ਤੂਰਾ ਤੁਹਾਨੂੰ ਇਹਦਾ ਦੱਸੀ ਜਾਂਦਾ ਵੀ ਆਰਡਰ ਆ ਜਿਹੜਾ, ਆਰਡਰ ਬਹੁਤ ਸੋਹਣਾ ਆਰਡਰ ਤਿਆਰ ਕਰੂਗੀ ਸ਼ਾਨਦਾਰ।
ਮੂੰਹ ਤੇ ਜਮਾ ਖੀਰੀ ਹੈ।
ਜਿਵੇਂ ਜਿਵੇਂ ਨਾ
ਬਾਕੀ ਅਜੇ ਤਾਂ ਬੱਚੀ ਭਲਾ ਜਾਣਾ, ਮਾੜੀ ਮੋਟੀ ਭਲਾ ਜਦੋਂ ਭਲਾ ਸਾਫ ਹੋ ਗਈ ਉਸ ਤੋਂ ਬਾਅਦ ਦੇਖੀ ਆਰਡਰ ਦੀ ਕੁਆਲਿਟੀ ਕੀ ਬਣਦੀ ਹੈ।
ਠੀਕ ਹੈ ਗੱਲ, ਜਿਵੇਂ ਜਿਵੇਂ ਬਾਈ ਕਹਿੰਦਾ ਦੁੱਧ ਤੇ ਆਊਗੀ ਉਵੇਂ ਉਵੇਂ ਆਰਡਰ ਬਣਾਊ। ਤੇ ਸਭ ਤੋਂ ਮੇਨ ਪੁਆਇੰਟ ਇਹ ਆ ਯਾਰ ਇਹਦਾ ਵੀ ਇਹ ਦੰਦਾਂ 'ਚ ਖੀਰੀ ਆ, ਇੱਕ ਤਾਂ ਕੱਲੀ ਖੀਰੀ ਹੁੰਦੀ ਆ, ਨਾਲ ਨਾਲ ਸਾਰੀਆਂ ਕੁਆਲਟੀਆਂ ਪੂਰੀਆਂ ਕਰਦੀ ਆ।
ਕੱਲੀ ਖੀਰੀ ਨਹੀਂ, ਸਾਰੇ ਪਾਸੇ ਹੋਇਆ, ਕੱਦ ਵੀ ਖੀਰੀ ਦਾ ਪੂਰਾ ਹੈ, ਆਰਡਰ ਦੀ ਕੁਆਲਿਟੀ ਵੀ ਹੈ, ਬਰੀਡ ਵੀ ਹੈ, ਤੇ
ਠੀਕ ਹੈ ਗੱਲ। ਤੇ ਗਾਲੇ ਗਾਲੇ ਬੰਨੇ ਦਿਖਾ ਦੀ ਮੇਰੀ, ਪਰਲੇ ਬੰਨੇ ਲੇਵਾ ਕਈ ਵਾਰੀ ਭਰਾ ਕਹਿੰਦਾ ਪਿੱਛੇ ਪਿੱਛੇ ਦਿਖਾਉਂਦੀ ਆ, ਗਾਂਹ ਵਾਲੇ ਬੰਨੇ ਨਹੀਂ, ਉਹ ਕੰਮ ਨਹੀਂ ਹੈਗਾ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ ਹਰੇਕ ਦੋਵਾਂ ਪਾਸਿਆਂ ਤੋਂ।
ਗਾਂਹ ਵਾਲੇ ਵੀ ਓਨਾ ਹੀ ਹੈ, ਪਿੱਛੇ ਵੀ ਓਨਾ ਹੀ ਹੈ। ਜਮਾ ਚੌਰਸ ਹੈ, ਜਮਾ ਚੌਰਸ ਆਰਡਰ ਰੱਖਦੀ ਹੈ, ਫਾੜੀ ਵਾਲਾ ਹੈ। ਜਦੋਂ ਭਲਾ ਸਾਫ਼ ਹੋ ਰਹੀ ਹੈ ਨਾ, ਜਿਹੜੀ ਆਹ ਫਾੜੀ ਬਣੂਗੀ ਉਦੋਂ ਪਤਾ ਲੱਗੂਗਾ ਜਦੋਂ ਇਹਨੇ ਆਪਦਾ ਪੀਕ ਲੈਵਲ ਫੜਿਆ।
ਠੀਕ ਹੈ ਗੱਲ, ਠੀਕ ਹੈ। ਪੈਸੇ ਕਿੰਨੇ ਲਵਾਂਗੇ ਅੱਜ?
ਇਹ ਬੱਚੀ ਆਪਾਂ ਦੇ ਦਾਂਗੇ ਵੀਰੇ ਇੱਕ ਵੀਹ ਦੀ।
ਇੱਕ ਵੀਹ ਦੀ ਮਾਫੀ ਮੁਫੀ ਕਰਦਾ।
ਹਾਂਜੀ, ਕਰ ਦਾਂਗੇ ਵੀਰੇ ਮਾਫੀ।
ਠੀਕ ਹੈ ਗੱਲ,
ਕਿਸੇ ਹੋਰ ਭਰਾ ਕੋਲ ਹੁੰਦੀ ਖੀਰੀ ਬੱਚੀ ਦਾ, ਇਹ ਬੱਚੀ ਦਾ ਡੇਢ ਲੱਖ ਹੋਣਾ ਸੀ ਜਿਹੜੇ ਹਿਸਾਬ ਦੀ ਕੁਆਲਿਟੀ।
ਠੀਕ ਹੈ, ਠੀਕ ਹੈ ਗੱਲ। ਤੇ ਹੁਣ ਆਇਆ ਕਰੀ ਦੋ ਨੰਬਰ ਵਾਲੀ ਤੇ। ਓਏ ਲੇਵਾ ਇਹਦਾ ਵੀ ਬੜਾ ਕਹਿੰਦਾ ਮੈਂ ਬੱਟੇ ਵਰਗਾ ਪਿਆ ਜਮਾ ਹਨਾ।
ਹਾਂਜੀ ਹਾਂ, ਇਹ ਕੱਲ ਦੀ ਸੂਈ ਆ ਵੱਡੇ ਭਾਈ।
ਠੀਕ ਹੈ,
ਇਹ ਦੋ ਦੰਦ ਪੂਰੇ ਕਰਕੇ ਚਾਰ ਦੇ ਚੱਕਦੀ ਪਈ ਹੈ।
ਹਾਂਜੀ। ਤੋਰ ਖੋਲ ਵੀ ਬੱਚਾ ਨਾਲ ਇਹਦੇ, ਇਹਦੇ ਨਾਲ ਬੱਚੀ ਤੇ ਆ ਖੀਰੀ ਮਗਰ ਬੱਚਾ, ਆ ਖੀਰੀ ਨਾਲ ਆ ਗਿਆ ਮੇਲ ਕਾਫ।
ਇਹਦੇ ਨਾਲ ਬੱਚੀ ਹੈ, ਖੀਰੀ ਮਗਰ ਬੱਚਾ,
ਤੇ ਇਹ ਆ ਗਈ ਦੋ ਨੰਬਰ ਤੇ, ਦੁੱਗ ਦੇ ਦੰਦ ਬਰਾਬਰ ਕਰਕੇ ਚੌਕ ਦੇ ਬਾਈ ਕਹਿੰਦਾ ਚੱਕਦੀ ਆ।
ਚਾਰ ਦੇ ਚੱਕਦੀ ਪਈ ਹੈ, ਚਾਹੇ ਦੋ ਮੰਨ ਲਓ ਚਾਹੇ ਚਾਰ ਮੰਨ ਲਓ ਹਨਾ।
ਠੀਕ ਹੈ ਗੱਲ। ਇਹ ਕਦੋਂ ਸੂਈ ਆ?
ਇਹ ਕੱਲ ਸੂਈ ਹੈ, ਜੇਰ ਜੂਰ ਦੀ ਇਹ ਵੀ ਓਕੇ ਹੈ।
ਸੂਆ ਪਹਿਲਾ।
ਸੂਆ ਪਲੂਣ
ਠੀਕ ਆ। ਖਾਣੇ ਇਹਨੂੰ ਵੀ ਕਹਿ ਲਈਏ ਚੰਗਾ ਲੱਗਿਆ, ਚਾਹੇ ਹੱਥੀ ਚਵਾਈ ਤੇ ਲਾ ਲਿਓ ਤੇ ਚਾਹੇ ਲਾ ਲਿਓ ਮਤਲਬ ਇਹਨੂੰ ਤੁਸੀਂ ਮਸ਼ੀਨੀ ਚਵਾਈ ਤੇ ਜਿੱਦਾਂ ਮਰਜ਼ੀ ਲਾ ਲਿਓ, ਡਬਲ ਤੇ ਡਾਇਟ ਨਹੀਂ ਸ਼ਕੀਨ ਇਹ ਵੀ ਫੁੱਲ।
ਹਣ, ਚਵਾਈ ਇਹਦੀ ਵੀ ਪੂਰੀ ਵਧੀਆ,
ਮੇਨ ਗੱਲ ਇਹ ਆ ਵੀ ਨਵੇਂ ਹਾਣ 'ਚ ਹੀ ਆ ਗਈਆਂ ਬੱਚੀਆਂ ਤਕਰੀਬਨ ਤਕਰੀਬਨ।
ਫੁੱਲ ਫੁੱਲ ਵੀਰੇ। ਇਹ
ਇੱਥੇ ਜੇ ਰੋਕ, ਇਹ ਇੱਥੇ ਜੇ ਰੋਕ ਨਹੀਂ, ਇੱਥੋਂ ਮਾਰਦੀ ਗਾਰੀ ਕੈਮਰਾ।
ਆਪਣੇ ਕੋਲ ਜਿਹੜੇ ਜਿੰਨੀਆਂ ਵੀ ਚੀਜ਼ਾਂ ਨੇ ਨਾ ਭਰਾਵਾ, ਫਿਕਸ ਆਰਡਰ ਵਾਲੀਆਂ ਨੇ, ਉਹ ਨਹੀਂ ਹੈਗਾ ਟੁੱਟਵੇਂ ਦੇਵੇ ਵਾਲੀਆਂ, ਕਿਉਂਕਿ ਬੰਦੇ ਨੇ ਇੱਕ ਵਾਰ ਪੈਸਾ ਲਾਉਣਾ ਨਾ, ਇਹੋ ਜਿਹੀਆਂ ਬੱਚੀਆਂ ਚਾਰ ਪੰਜ ਸੂਏ ਜਿੰਨੇ ਮਰਜ਼ੀ ਰੱਖੀ ਚੱਲ।
ਇੱਕ ਇਹ ਗੱਲ ਖਾਸ ਰਹਿੰਦੀ ਹੁੰਦੀ ਆ ਵੀ ਇੱਕ ਤਾਂ ਅੱਡ ਨਾ ਟੁੱਟਮਾ ਹੋਵੇ, ਇੱਕ ਕਹਿ ਲਈਏ ਵੀ ਲੈਗ ਸਕੂਲ ਵਾਲੇ ਪੱਖ ਤੋਂ, ਸਟਾਰਟਿੰਗ ਵਾਲੇ ਪੱਖ ਤੋਂ ਨਾ ਪਸ਼ੂ ਮਜ਼ਬੂਤ ਹੋਵੇ, ਉਹ ਛੇਤੀ ਇਹ ਕਹਿ ਸਕਦੇ ਆ ਵੀ ਯਾਰ ਆਪਾਂ ਬੁੜਾ ਜਿਹਾ ਨਹੀਂ ਲੱਗਣ ਲੱਗਦਾ ਛੇਤੀ। ਇੱਥੋਂ ਦਿਖਾ ਦੀ ਲੇਵਾ ਗਾਰੀ।
ਐਦਾਂ ਐਦਾਂ ਦੀ ਬੱਚੀ ਨਾ, ਐਦਾਂ ਦੀ ਬੱਚੀ ਚਾਰ ਚਾਰ ਪੰਜ ਪੰਜ ਸੂਏ, ਜਿੱਦਾਂ ਦੀ ਇਹ ਬੱਚੀ ਦਿਖਾਈ ਹੈ, ਇੱਕ ਖੀਰੀ ਦਿਖਾਈ ਹੈ, ਚਾਰ ਚਾਰ ਪੰਜ ਪੰਜ ਸੂਏ ਜਿਵੇਂ ਮਰਜ਼ੀ ਰੱਖੀ ਚੱਲ।
ਹਾਂਜੀ, ਇਹ ਇੱਥੋਂ ਦਿਖਾ ਦੀ ਲੇਵਾ ਗਾਰੀ ਓਏ, ਚਵਾਈ ਦੀ ਬੰਬ ਜਮਾਂ ਹੀ।
ਜਮਾ ਇੱਕ ਨੰਬਰ ਹੈ ਵੀਰੇ ਚਵਾਈ ਦਾ।
ਠੀਕ ਹੈ ਗੱਲ। ਆਹ ਬੱਛੀ ਆ ਗਈ ਨਾਲ ਹੈ।
ਇਹਦੇ ਇਹਦੇ ਮਗਰ ਆਹ ਬੱਚੀ ਹੈ, ਇੱਕ ਆ ਗਈ ਬੱਚੀ ਤੇ ਇੱਕ ਉਹ ਬੱਚੀ ਦੂਜਾ ਸੂਆ, ਇਹ ਦੋਨੇ ਇੱਕੋ ਫਾਰਮ ਦੀ ਆਈਆਂ ਨੇ।
ਹਾਂਜੀ, ਆਹ ਠੀਕ ਆ, ਤਸੱਲੀ ਕਰਾ ਦਾਂਗੇ।
ਇਹ ਪੀ ਜਮਾ ਕਰਾ ਦਾਂਗੇ।
ਬੱਚੀ ਪਤਾ ਕਿਹੜੇ ਦੀ ਆ?
ਇਹ ਵੀ ਬੱਚੀ ਪੀਡੀਐਫ ਦੀ ਜਮਾਕਸਾ ਦੀ ਹੈ, ਉਹਦੇ ਮਗਰ ਉਹ ਵੀ ਲੱਗਿਆ ਹੋਇਆ, ਇਹਦਾ ਜਮਾਸਕਾ ਲੱਗਿਆ ਹੋਇਆ।
ਅੱਛਾ, ਇਹਦੇ ਵੀ ਜਮਾਸਕਾ ਦੀ ਲੱਗੇ। ਇਹਦੇ ਪੈਸੇ ਕਿੰਨੇ?
ਇਹ ਆਪਾਂ ਦੇ ਦਾਂਗੇ ਵੀਰੇ ਪਚਾਨਵੇਂ ਹਜ਼ਾਰ ਰੁਪਏ ਦੀ।
ਕਿੰਨਾ ਦੁੱਧ ਪਾ ਸਕਦੀ ਆ?
ਇਹ ਜ਼ਿਆਦਾ ਨਹੀਂ ਆਪਾਂ ਕਹਿੰਦੇ, ਘੱਟੋ ਘੱਟ ਇਹਨੇ ਤੇਈ ਚੌਵੀ ਕਿਲੋ ਦੁੱਧ ਪਾਉਣਾ, ਵੱਧ ਪਾਊਗੀ, ਆਪਾਂ ਘੱਟੋ ਘੱਟ ਤੇਈ ਕਿਲੋ ਕਹਿੰਦੇ ਆ, ਤੇਈ ਚੌਵੀ ਕਿਲੋ।
ਠੀਕ ਹੈ, ਠੀਕ ਹੈ ਗੱਲ। ਜੋੜੇ ਦਾ ਪੰਤਾਲੀ ਕਿਲੋ ਕਹਿ ਦਈਏ ਯਾਰ ਵੀ ਆਹ ਤੂੰ ਕਹਿੰਦਾ ਪੱਚੀ ਪਾ ਦੂਗੀ, ਇਹਦਾ ਇਹਦਾ ਵੀਹ ਲਾ ਦੇ, ਦੋ ਕਿਲੋ ਹੋਰ ਘਟਾ ਦੇ।
ਹਾਂ, ਪੰਤਾਲੀ ਦਾ ਯਾਰ ਪੋਲੇ ਹੱਥ ਨਾਲ ਬੜੀ ਨਾਰਮਲ ਸੇਵਾ ਨਾਲ ਜੋੜੇ ਨੇ ਦੁੱਧ ਪਾਉਣਾ ਹੈ।
ਠੀਕ ਹੈ ਗੱਲ। ਇਹ ਜੋੜਾ ਬਾਈ ਕਹਿੰਦਾ।
ਇੱਕ ਆਫਰ ਆਪਾਂ ਇਹਦੀ ਹੋਰ ਦੇ ਦਾਂਗੇ, ਜਿਹੜੀ ਉਹ ਬੱਚੀ ਹੈ ਉਹ ਆਪਾਂ ਪੰਦਰਾਂ ਹਜ਼ਾਰ ਚ ਕੱਟ ਲਾਂਗੇ ਜੇ ਕਟਾਈ ਦਾ।
ਹਾਂਜੀ ਹਾਂਜੀ, ਆ ਬੱਚੀ
ਹਾਂਜੀ ਹਾਂ, ਇਹ ਪੀਡੀਐਫ ਦੀ ਜਮਾਤਕਾ ਦੀ ਹੈ।
ਪਚਾਨਵੇਂ ਦਾ ਮੁੱਲ, ਗਾਂ ਤਾਂ ਅੱਸੀ ਦੀ ਰਹਿ ਗਈ, ਵੀਹ ਪਲੱਸ ਵਾਲੀ ਦੋ ਦੰਦ ਕਿਹੜਾ ਦੰਦ ਅੱਸੀ ਦੀ?
ਪਚਾਨਵੇਂ, ਹਾਂ ਅੱਸੀ ਦੀ ਰਹਿ ਗਈ। ਕੋਈ ਨਹੀਂ ਦਿੰਦਾ ਵੀਰੇ, ਕਿੱਥੇ ਮਰਜ਼ੀ ਮਾਰਕੀਟ 'ਚ ਰੇਟ ਪਤਾ ਕਰ ਲੈ।
ਹਾਂ ਠੀਕ ਹੈ। ਆ ਬੱਚੀ ਸੱਜਣੋ ਅੱਸੀ ਦੀ ਰਹਿ ਗਈ, ਜੇ ਪੰਦਰਾਂ ਦੀ ਆ ਬੱਚੀ ਕਟਾਉਂਗੇ, ਪਰ ਜਿਹੜਾ ਭਰਾ ਖਰੀਦੂਗਾ ਉਹਨੂੰ ਇਹ ਹੁੰਦਾ ਵੀ ਯਾਰ ਅੱਗੇ ਇੱਕ ਤਾਂ ਇਹ ਲੈ ਕੇ ਵੀ ਇੱਕ ਬਰੀਡ ਇੱਕ ਬਰੀਡ ਹੋਰ ਬਣ ਜੇ ਹਨਾ।
ਇੱਕ ਨਾਲ ਇੱਕ ਫ੍ਰੀ ਹੋ, ਇੱਕ ਨਾਲ ਇੱਕ ਫ੍ਰੀ। ਹਾਂ, ਬਣੀ ਬਣਾਈ ਬਰੀਡ ਆ ਗਈ।
ਠੀਕ ਆ, ਇਹਦਾ ਰਹੂਗਾ ਪਚਾਨਵੇਂ, ਇਹਦਾ ਇੱਕ ਵੀਹ, ਜੋੜੇ 'ਚ ਹੋ ਜੂ।
ਪਚਾਨਵੇਂ, ਇਹਦਾ ਇੱਕ ਵੀ ਜੋੜੇ ਚ ਕਰ ਦਾਂਗੇ ਫਿਰ ਮਾਨਤਾ।
ਠੀਕ ਆ ਗੱਲ। ਆ ਜਾ ਗਰੀ ਹੁਣ ਆ ਜਾ ਤਿੰਨ ਨੰਬਰ ਤੇ। ਆ ਬੱਚੀ ਵੀ ਬਾਈ ਕਹਿੰਦਾ ਉਸੇ ਫਾਰਮ 'ਚ ਲਈ ਆ।
ਆ ਵੀ ਬੱਚੀ
ਢਾਂਚਾ ਇਦਾਂ ਦਾ ਮਜ਼ਬੂਤ ਆ ਜਿਵੇਂ ਗਾਵਾਂ ਦਾ, ਉਹਦਾ ਮੱਝਾਂ ਦਾ ਹੁੰਦਾ ਉੱਤੋਂ ਨਾ।
ਮੱਝਾਂ ਦਾ ਹੁੰਦਾ।
ਕਿੰਨੇ ਦਿਨ ਕੱਢੂ?
ਇਹ ਵੈਰੀ ਵੀਰੇ ਚਾਰ ਪੰਜ ਦਿਨ, ਬਾਕੀ ਤਿਆਰੀ ਹੈ ਕਰਮਾਂ ਵਾਲੀ ਦੀ ਹੈ ਨਾ, ਬਾਕੀ ਪਰਮਾਤਮਾ ਨੂੰ ਪਤਾ ਹੈ।
ਤੋਰ ਖੋਲ ਕੇ। ਠੀਕ ਹੈ ਗੱਲ, ਠੀਕ ਹੈ ਜੀ।
ਇਹ ਚਾਰ ਪੂਰੇ ਕਰਕੇ ਛੇ ਦਾ ਇੱਕ ਦੰਦ ਚੱਕਿਆ ਤੇ ਦੂਜੇ ਨੇ ਚੱਕਿਆ ਨਹੀਂ, ਛੇ ਦੰਦ ਮੰਨ ਕੇ ਲਵੇ।
ਇਹ ਦੰਦਾਂ, ਹਾਂਜੀ ਠੀਕ ਹੈ, ਠੀਕ ਹੈ ਗੱਲ,
ਹਾਂਜੀ ਹਾਂ, ਫੇਸ ਕੁਆਲਿਟੀ ਦੇਖ, ਬੋਦੀ ਵਾਲੀ ਬੱਚੀ ਹੈ।
ਠੀਕ ਹੈ ਗੱਲ। ਛਿੱਗ ਦੇ ਇਹ ਮੰਨ ਲਈ ਵੀ ਪੰਜਵਾਂ ਦੰਦ ਚੱਕ ਲਿਆ ਇੱਕ।
ਵੀ ਪੰਜਵਾਂ ਦੰਦ ਚੱਕ ਲਿਆ, ਛੇ ਵੀ ਮੰਨ ਲਓ, ਚਾਰ ਮੰਨ ਲਓ।
ਠੀਕ ਆ, ਇਹਨੂੰ ਤੁਸੀਂ ਛਿੱਗੀ ਮੰਨ ਲਿਓ, ਚਾਰ ਬਰਾਬਰ ਕਰਕੇ ਚਾਰ ਮੰਨ ਲਿਓ ਨਾ। ਢਾਂਚਾ ਢੂੰਚਾ ਬੜਾ ਮਜ਼ਬੂਤ ਆ ਨਾ,
ਹਾਂਜੀ, ਇਹ ਦੂਜਾ ਸੂਆ। ਇਹ ਫਾਰਮ 'ਚ ਪਲੂਨ ਨੇ ਨੇ ਸਤਾਈ ਕਿਲੋ ਦੁੱਧ ਪਾਇਆ।
ਤੇ ਇੱਕ ਗੱਲ ਆ, ਸਟਰਕਚਰ ਬੜਾ ਮਜ਼ਬੂਤ ਆ ਉੱਤੋਂ।
ਪੂਰੇ ਪਾਸੇ, ਸਾਰੇ ਪਾਸੇ ਸਹੀ ਹੈ ਵੀਰੇ। ਆਰਡਰ ਦੀ ਕੁਆਲਿਟੀ ਦੇਖ ਤੂੰ ਪਹਿਲਾਂ, ਮੇਨ ਗੱਲ।
ਥਣ ਐ ਲੱਗਿਆ ਕੱਲਾ ਕੱਲਾ, ਭਲਵਾਦੀ ਪਾਈ ਫਿਰਦੀ ਆ।
ਭਲ ਤਾਂ ਪਾਊਗੀ ਪਾਊਗੀ ਬਾਈ,
ਠੀਕ ਹੈ, ਤੋਰਾ ਤੂਰਾ ਕਮਾਲ ਦਾ ਰੱਖਦੀ ਆ।
ਜਮਾ ਸ਼ਾਂਤ ਸੁਭਾਅ ਦੀ ਹੈ,
ਹਾਈਟ ਇਹ ਕਹੂੰਗਾ, ਹਾਈਟ ਆ ਗਈ ਸੱਜਣੋ ਮੀਡੀਅਮ, ਕਿਤੇ ਕਿਸੇ ਭਰਾ ਨੂੰ ਵੱਡੀ ਲੱਗ ਜੇ ਹਨਾ, ਕੰਮ ਫਿਰ ਗਲਤ ਜਿਹਾ ਹੋਇਆ ਨਾ ਨੇੜੇ ਆ ਕੇ ਇੱਥੇ ਰੋਕ ਨਹੀਂ ਕਰਨਾ।
ਮੀਡੀਅਮ। ਹਾਂ ਹਾਂ, ਪਰ
ਪਰ ਮਾਂ ਤੇ ਇਹ ਵੱਡੀਆਂ ਵੱਡੀਆਂ ਨੂੰ ਪਾ ਦੂਗੀ।
ਵੱਡਿਆਂ ਵੱਡਿਆਂ ਨੂੰ ਪਾ ਦੂਗੀ ਮਾਤ।
ਫੇਸ ਕਰਦੀ ਉਰਲੇ ਬੰਨੇ ਬਾਈ, ਇਹ ਇਧਰਲੇ ਬੰਨੇ ਕਰਦੇ ਫੇਸ, ਇੱਥੋਂ ਜੇ ਦਿਖਾ ਦਿੰਦੇ ਬਾਈ। ਆਹ ਲੈ ਚੱਲਣ ਬਾਈ। ਕਿੰਨੇ ਦਿਨ ਕੱਢੂ ਕਰਨੇ ਇਹ?
ਇਹ ਵੀਰੇ ਤਿੰਨ ਚਾਰ ਦਿਨ ਲੈ ਜੂ, ਵੈਸੇ ਤਿਆਰ ਵੀ ਹੈ। ਬਾਕੀ ਹੁਣ ਤਾਂ ਇਹਨੇ ਜੀ ਲਾ ਲਿਆ ਫਾਰਮ ਚੋਂ ਆ ਕੇ, ਜਗਾਲਾ ਕਰੀ ਜਾਂਦੇ ਆ ਫਾਰਮ ਚੋਂ ਆ ਕੇ ਵੀਰੇ, ਜੀ ਲਾ ਲਿਆ, ਲੈ ਜੂ ਤਿੰਨ ਚਾਰ ਦਿਨ ਤੱਕ।
ਕਹਿੰਦਾ ਚਗਾਲਾ ਕਰੀ ਜਾਂਦੀ ਆ ਨਾ। ਠੀਕ ਹੈ ਗੱਲ।
ਹਾਂਜੀ ਹਾਂਜੀ, ਇਹਨੇ ਸਤਾਈ ਕਿਲੋ ਦਿੱਤਾ ਹੋਇਆ ਵੀਰੇ ਫਾਰਮ 'ਚ,
ਕਿੰਨਾ ਦੁੱਧ ਦੱਸਿਆ ਪਹਿਲਾਂ ਦਾ? ਠੀਕ ਹੈ ਗੱਲ। ਇਹਦੇ ਸੀਮਨ ਕਿਹੜਾ ਲੱਗਿਆ?
ਉਹੀ ਜਮਾਸਕਾ ਦਾ,
ਜਮਾਸਕਾ ਦਾ। ਇਹ ਕਿਹੜੇ ਦਾ ਆ ਗਿਆ?
ਪੀਡੀਐਫ ਵਾਲਿਆਂ ਦਾ।
ਪੀਡੀਐਫ ਦਾ।
ਜਿਹੜੀ ਉਹ ਬੱਚੀ ਆਈ ਹੈ ਦੋ ਦੰਦ ਦੀ, ਉਹ ਵੀ ਤੇ ਇਹ ਇੱਕ ਫਾਰਮ ਦੀਆਂ ਨੇ।
ਠੀਕ ਹੈ ਜੀ, ਠੀਕ ਹੈ ਗੱਲ। ਪੀਡੀਐਫ ਦੇ ਬਾਈ ਕਹਿੰਦਾ ਜਮਾਸਕਾ ਤੋਂ ਗੱਬਣਾ, ਪੰਜਵਾਂ ਦੰਦ ਚੱਕਣ ਲੱਗ ਰਹੀ ਆ। ਪਹਿਲਾਂ ਦਾ ਰਿਕਾਰਡ ਆ ਗਿਆ ਸਤਾਈ ਕਿਲੋ ਦੁੱਧ ਦਾ।
ਸਤਾਈ ਕਿਲੋ।
ਇੱਥੋਂ ਕਰਾ ਦੀ ਚੈੱਕ ਕਰੀ। ਦਿਨ ਬਾਈ ਕਹਿੰਦਾ ਪੰਜ ਚਾਰ ਕਰ ਦੂਗੀ ਜੀ, ਪੰਜ ਚਾਰ ਦਿਨ ਲੈ ਜੂ। ਸੁਭਾਅ ਦੀ ਕਿਵੇਂ ਆ?
ਸੁਭਾਅ ਦੀ ਜਮਾ ਠੰਡੀ ਹੈ ਜਮਾ।
ਠੰਡੀ ਜਮਾ। ਠੀਕ ਹੈ ਗੱਲ। ਆ ਸੁਭਾਅ ਦੀ ਆ ਗਈ ਠੰਡੀ ਬਿਲਕੁਲ। ਆਹ ਭਾਲਾ ਮਗਰਲੇ ਬੰਨੇ ਜਿਹੜੀ ਹੈਗੀ ਆ, ਕਿਉਂਕਿ ਸਾਫ਼ ਹੋ ਜੂ ਬਿਲਕੁਲ।
ਇਹ ਤਾਂ ਭਾਲ ਆ ਗਈ ਭਰਾਵਾ।
ਥਾਣਾ ਉਹੀ ਗੱਲ ਆ ਵੀ ਹੱਥੀ ਚਵਾਈ ਵਾਲਾ ਵੀ ਆ, ਮਸ਼ੀਨੀ ਵਾਲਾ ਵੀ ਆ।
ਹਾਂਜੀ ਹਾਂ, ਹੱਥੀ ਚਵਾਈ ਲਵਾ ਲੈ, ਮਸ਼ੀਨ ਤੇ ਵੀ ਲਾ ਕੇ।
ਠੀਕ ਹੈ ਗੱਲ। ਆਹ ਦਿਖਾ ਗਰੀ ਹੋਇਆ ਦਾ ਰਸ਼ੀਅਨ ਟੈਂਕੀ ਆ ਨਾ, ਵੱਡੀ ਵੱਡੀ ਬਹੁਤ ਆ। ਕਿੰਨੇ ਪੈਸੇ ਉਹਦੇ?
ਇਹ ਆਪਾਂ ਦੇ ਦਾਂਗੇ ਵੀਰੇ ਇੱਕ ਦਸ ਦੀ,
ਇੱਕ ਲੱਖ ਦਸ ਹਜ਼ਾਰ ਦੀ।
ਦਸ ਹਜ਼ਾਰ। ਦੂਜਾ ਸੂਆ, ਸਤਾਈ ਕਿਲੋ ਪਲੂਨ ਦਾ ਰਿਕਾਰਡ ਹੈ। ਹੁਣ ਵੀ ਬੰਦਾ ਅਠਾਈ ਕਿਲੋ ਦੀ ਓਟ ਆਪਾਂ ਦੇ ਦਾਂਗੇ।
ਠੀਕ ਹੈ ਗੱਲ। ਹੁਣ ਮਾਰਦੇ ਗੈਰੀ ਕੈਮਰਾ ਆ ਬੱਚੀ ਤੇ ਲਾਸਟ ਨੰਬਰ ਵਾਲੀ, ਇਹਦਾ ਰਸ਼ੀਅਨ ਟੈਂਕੀ ਆ। ਆਰਡਰ ਕੁਆਲਿਟੀ ਕਰਾ ਦੇ ਚੈੱਕ। ਇਹਦਾ ਸੂਆ ਕਰਨਾ।
ਇਹਦਾ ਦੂਜਾ ਸੂਆ ਜੀ, ਇਹਨੂੰ ਹੋ ਗਏ ਵੀਰੇ ਬਾਰਾਂ ਤੇਰਾਂ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬਾਰਾਂ ਤੇਰਾਂ। ਤੋਰ ਖੋਲ ਕੇ।
ਹਾਂਜੀ ਹਾਂਜੀ,
ਇਹ ਦੰਦਾਂ 'ਚ ਕਿਵੇਂ ਆ?
ਇਹ ਦੰਦਾਂ 'ਚ ਵੀਰੇ ਹੈ ਤਾਂ ਛੇ
ਠੀਕ ਆ,
ਅੱਠ ਦੇ ਤੋੜੇ ਹੋਏ ਨੇ ਅਗਲ।
ਛੇ ਬਰਾਬਰ ਕਰਕੇ ਲਾਸਟ ਵਾਲੇ ਸੁੱਟੇ ਹੋਏ ਨੇ।
ਹਾਂਜੀ ਹਾਂ, ਛੇ ਮੰਨ ਲਓ, ਅੱਠ ਮੰਨ ਲਓ, ਪੂਰਾ ਮੰਨ ਲਓ, ਆਪਾਂ ਨੂੰ ਕੋਈ ਵਹਿਮ ਨਹੀਂ।
ਤੁਸੀਂ ਇਹਨੂੰ ਛੇ ਮੰਨ ਲਓ, ਚਾਹੇ ਇਹਨੂੰ ਮੰਨ ਲਿਓ ਤੁਸੀਂ ਅੱਠ। ਆ ਬਿਊਟੀ 'ਚ ਫੁੱਲ ਆ ਹਨਾ, ਦੱਬੀ ਫਿਰਦੀ ਆ, ਵਜਨ ਵਜਨ ਚੰਗਾ ਤੇ ਵੱਡੀ ਵੀ ਫੁੱਲ ਆ।
ਸਾਰੇ ਪਾਸੇ ਫੁੱਲ ਹੈ ਵੀਰੇ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਇਹ ਨਾ ਮੈਂ ਫਾਰਮ ਚੋਂ ਲੈ ਕੇ ਆਇਆ ਸੀ ਵੀਰੇ, ਦੋ ਟਾਈਮ ਦੀ ਚਵਾਈ ਕਰਕੇ, ਪੱਚੀ ਕਿਲੋ ਚਵਾਈ ਕਰਕੇ ਲੈ ਕੇ ਆਇਆ ਸੀ।
ਠੀਕ ਹੈ,
ਉਰੇ ਮੇਰੇ ਕੋਲ ਆ ਕੇ ਮੈਂ ਬੰਨਤੀ, ਉੱਥੇ ਖੁੱਲੀ ਸੀ, ਥੋੜਾ ਜਿਹਾ ਉੱਪਰਾ ਕਰਕੇ ਦੁੱਧ ਘਟ ਗਈ।
ਠੀਕ ਹੈ, ਠੀਕ ਹੈ ਗੱਲ,
ਹਾਂ, ਹੁਣ ਵੀ ਇਹ ਵੀਹ ਤੋਂ ਪਲੱਸ ਦੁੱਧ ਹੋਊਗਾ, ਵੀਹ ਮੰਨ ਕੇ ਲਵੇ ਬੰਦਾ ਕੋਈ ਵੀ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਆ ਵੀਹ ਤੋਂ ਬਾਈ ਕਹਿੰਦਾ ਬਾਹਰੇ ਆ, ਆਪਾਂ ਕਿੰਨਾ ਤੋਲ ਕੇ ਲਿਆਏ ਸੀ ਕਰਨਾ?
ਮੈਂ ਵੀਰੇ ਚੌਵੀ ਪੱਚੀ ਕਿਲੋ, ਚੌਵੀ ਤੇ ਪੱਚੀ ਦੇ ਵਿਚਾਲੇ ਸੀ।
ਠੀਕ ਹੈ ਗੱਲ, ਠੀਕ ਆ, ਠੀਕ ਆ। ਲਿਆ ਘੁਮਾ ਲਿਆ।
ਹਾਂ, ਬਾਕੀ ਆਰਡਰ ਤੇ ਨਾ ਨਾੜਾਂ ਦੇਖ ਲੈ ਵੀ ਦੁੱਧ ਵਾਲੀ ਹੈਗੀ ਹੈ ਕਿ ਨਹੀਂ ਹੈਗੀ,
ਨਸਾਂ ਨੁਸਾਂ ਆ ਗਈਆਂ ਫੁੱਲ ਆਰਡਰ ਤੇ, ਤੇ ਵੱਡੀ ਵਜਨ ਵੋਜਨ ਆ ਗਿਆ ਸੱਜਣੋਂ ਫੁੱਲ ਆ।
ਸਾਰੇ ਪਾਸੇ ਮਜ਼ਬੂਤ ਹੈ।
ਜਿਹੜੇ ਹਿਸਾਬ ਨਾਲ ਵੱਡੀ ਆ ਉਸ ਹਿਸਾਬ ਨਾਲ ਮਜ਼ਬੂਤੀ ਬਹੁਤ ਆ ਇਹਦੇ ਢਾਂਚੇ 'ਚ, ਉੱਦਾਂ ਨਹੀਂ ਹੈਗੀ ਵੀ ਲੰਮ ਢੀਂਗਲ ਜੀ ਆ ਕੱਲੀ।
ਨਾ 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 ਨਾ, ਉਹ ਚੀਜ਼ ਨਹੀਂ ਹੈਗੀ।
ਘੁਮਾ ਲਾ ਬਾਈ ਇੱਥੇ।
ਆਰਡਰ ਵੀ ਪੂਰਾ ਟਾਈਟ ਹੈ, ਚਵਾਈ ਦੀ ਜਮਾ ਇੱਕ ਨੰਬਰ ਹੈ, ਜਮਾ ਪੋਲੀ ਹੈ ਵੀਰੇ।
ਚਵਾਈ ਦੀ ਕਿਵੇਂ ਆ? ਪੋਲੀ ਜਮਾ ਆ, ਦੋ ਚਾਰ ਦਿਨ ਚ ਤਕਰੀਬਨ ਕਹਿ ਲਈਏ ਉੱਥੇ ਹੀ ਆ ਜੂਗੀ।
ਉੱਥੇ ਹੀ ਵਗ ਜੂ ਵੀਰੇ, ਪੱਚੀ ਤੋਂ ਟੱਪ ਜੂਗੀ ਉਹ।
ਠੀਕ ਆ, ਹੁਣ ਵੀਹ ਪਲੱਸ ਆ।
ਹੁਣ ਤਾਂ ਵੀਹ ਪਲੱਸ ਹੈ, ਪਤਾ ਥੋੜਾ ਜਿਹਾ ਉੱਪਰਾ ਕਰਕੇ ਘਟ ਗਈ।
ਠੀਕ ਆ ਗੱਲ। ਕਿੰਨੇ ਪੈਸੇ ਦੇ?
ਹਾਂਜੀ ਹਾਂਜੀ। ਇਹ ਬੱਚੀ ਆਪਾਂ ਦੇ ਦਾਂਗੇ ਵੀਰੇ ਪਚਾਨਵੇਂ ਹਜ਼ਾਰ ਰੁਪਏ ਦੀ, ਕੱਲੇ ਪਚਾਨਵੇਂ ਦੀ।
ਕੱਲੇ ਦੀ? ਠੀਕ ਆ ਗੱਲ। ਆਏ ਬਾਈ ਕਹਿੰਦਾ ਹੋ ਜੂ ਕੱਲੇ ਪਚਾਨਵੇਂ ਦੀ।
ਹਾਂਜੀ ਹਾਂ।
ਨੰਬਰ ਬੋਲ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ। ਬਾਕੀ ਨਾ ਆਰਡਰ ਤੇ ਬੱਚੀ ਦੇ ਨਾੜਾਂ ਦਿਖਾ ਦੇ ਵੀ ਕਿਹੜੇ ਪਾਸੇ ਆ ਦੁੱਧ, ਆਪਾਂ ਹੀ ਕਹਦੇ ਅਗਲਾ ਹਨਾ,
ਸਤਾਨ, ਹਾਂਜੀ। ਨਹੀਂ ਨਹੀਂ ਕੋਈ ਨਹੀਂ, ਕੁਆਲਿਟੀ ਦਾ ਫੁੱਲ ਆ ਗਈ ਤੇ ਬਾਕੀ ਫੇਸ ਤੇ ਮਾਰਦੀ ਕਰੀ ਕੈਮਰਾ।
ਦੋਨੇ ਪਾਸੇ ਦਿਖਾ ਦੇ ਵੀ ਇੱਕ ਪਾਸੇ ਨਹੀਂ ਹੈਗੇ, ਦੋਨੇ ਪਾਸੇ ਨੇ
ਠੀਕ ਆ ਗੱਲ। ਦਿਖਾ ਦੇ ਕਰੀ ਇੱਧਰੋਂ, ਕਰਾ ਦੇ ਤਸੱਲੀ ਕਰਨ ਦੀ ਸਮਾਰ ਕੇ ਐਨ ਕਹਿ ਲਈਏ। ਇਹ ਇੱਥੋਂ ਦਿਖਾ ਦੇ, ਦੋਨੇ ਪਾਸੇ ਨਸਾਂ ਆ ਗਈਆਂ ਬਾਈ ਕਹਿੰਦਾ ਫੁੱਲ। ਤੇ ਹੁਣ ਦਿਖਾ ਦੀ ਇੱਧਰਲੇ ਪੱਖ ਤੋਂ।
ਫੁੱਲ ਫੁੱਲ। ਹਾਂ, ਇੱਕ ਪਾਸੇ ਨਹੀਂ ਹੈਗੇ, ਦੋਨੇ ਪਾਸੇ ਵੀ ਉੱਥੋਂ ਪਤਾ ਲੱਗ ਜਾਂਦਾ ਦੁੱਧ ਵਾਲਾ ਪਸ਼ੂ ਹੈ ਕਿ ਨਹੀਂ ਹੈਗਾ।
ਠੀਕ ਆ ਗੱਲ। ਤੇ ਹੁਣ ਮਾਰਦੀ ਕਰੀ ਫੇਸ ਤੇ ਕੈਮਰਾ ਇਹਦੇ। ਬਰੀਡ ਫੁੱਲ ਆ ਗਈ, ਜਿਵੇਂ ਬਾਈ ਨੇ ਦੱਸਿਆ ਵੀ ਲਿਆ ਕੇ ਬੰਨਣ ਕਰਕੇ ਥੋੜਾ ਉੱਪਰ ਆ ਜਾ ਬਣਾ ਗਈ ਹੈ ਨਾ।
ਉਪਰਾ ਕਰ ਗਈ ਵੱਡੇ ਭਾਈ, ਉਪਰਾ ਕਰ ਗਈ।
ਠੀਕ ਆ ਗੱਲ। ਤੇ ਨੰਬਰ ਬਾਕੀ ਬਾਈ ਦਾ ਸਕਰੀਨ ਤੇ ਲਾ ਦੂੰਗਾ।
ਹਾਂਜੀ ਹਾਂਜੀ।
ਚਾਰ ਗਾਵਾਂ ਦਿਖਾਤੀਆਂ, ਇੱਕ ਗੱਬਣ, ਤਿੰਨ ਤਾਜ਼ੀਆਂ ਸੂਈਆਂ। ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।